ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ।
इतना कोरा
ਹੋਰ ਸੁਣਾਓ, ਸਾਰੇ ਕਿਵੇਂ ਹੋ?
भाग सकता है, कोई सोच भी नहीं सकता।
ਠੀਕ ਹੋ?
तो आखिरकार कस्टमर अपनी
ਚਲੋ ਵੀ ਸਾਰੇ ਠੀਕ ਹੀ ਚਾਹੀਦੇ ਆ। ਅੱਜ ਆਪਾਂ ਫਿਰ ਮਿਲਦੇ ਆ ਇੱਕ ਛੋਟੀ ਜਿਹੀ ਰੈਮਡੀ ਲੈ ਕੇ ਤੁਹਾਡੇ ਲਈ, ਤੇ ਸਾਰੀਆਂ ਭੈਣਾਂ ਦੀ ਇਹ ਬਹੁਤ ਹੀ ਜ਼ਿਆਦਾ ਕੰਮ ਦੀ ਆ ਤੇ ਜ਼ਿਆਦਾ ਹੀ ਬਹੁਤ ਜ਼ਿਆਦਾ ਯੂਜ਼ਫੁੱਲ ਵੀ ਆ, ਠੀਕ ਆ।
बड़ा नींबू पानी तैयार सबको ना पानी का फिनिशिंग लाइन पर।
ਤੇ ਰਿਜ਼ਲਟ ਵੀ ਇਹਦੇ ਬਹੁਤ ਜ਼ਿਆਦਾ ਵਧੀਆ। ਛੋਟੀ ਜਿਹੀ ਹੈਗੀ ਆ, ਕੋਈ ਜ਼ਿਆਦਾ ਸਮਾਨ ਨਹੀਂ ਇਕੱਠਾ ਕਰਨਾ, ਕੁਛ ਨਹੀਂ ਕਰਨਾ, ਪਰ ਰਿਜ਼ਲਟ ਬਹੁਤ ਵਧੀਆ ਇਹਦੇ, ਠੀਕ ਆ।
कितनी डिस्ट्रैक्शन के बनाते फिनिश लाइन क्रॉस करने के मैदान में इसको भी
ਅੱਜ ਆਪਣੀ ਰੈਮਡੀ ਹੈਗੀ ਜਿਹੜੀ ਅੱਖਾਂ ਤੇ, ਅੱਖਾਂ ਦੇ ਨੀਚੇ ਜਿਨ੍ਹਾਂ ਦੇ ਇੱਥੇ ਕਾਲੇ ਘੇਰੇ ਪੈ ਜਾਂਦੇ ਆ ਜਾਂ ਅੱਖਾਂ ਤੇ ਜਿਵੇਂ ਰਿੰਕਲਸ ਬਣ ਜਾਂਦੇ, ਇੱਥੇ ਬਹੁਤ ਜ਼ਿਆਦਾ ਲਾਈਨ ਆਹ ਚੀਜ਼ ਆ ਜਿਹੜੀ ਇਹ ਮਤਲਬ ਐਵੇਂ ਹੋ ਜਾਂਦੀ ਆ, ਜਾਂ ਜਿਹੜੀ eyebrow ਆ ਨੀਚੇ ਡਿੱਗ ਜਾਂਦੀ ਆ ਆਪਣੀ, ਠੀਕ ਆ।
सबने डिस्ट्रैक्ट किया तो
ਤੇ ਆਹ ਚੀਜ਼ਾਂ ਜਿਹੜੀਆਂ ਇੱਥੇ ਲਾਈਨਾਂ ਬਣੀਆਂ ਹੁੰਦੀਆਂ, ਠੀਕ ਆ, ਆਹ ਚੀਜ਼ਾਂ ਤੇ ਇੱਥੇ ਖੱਡੇ ਬਣ ਜਾਂਦੇ ਆ, ਉਹਦੇ ਵਾਸਤੇ ਸਿਰਫ ਆਪਾਂ ਅੱਖਾਂ ਦੀਆਂ ਦੋ ਤਿੰਨ ਐਕਸਰਸਾਈਜ਼ ਦੱਸਾਂਗੇ ਤੁਹਾਨੂੰ।
आप ही खेलो।
ਡੇਲੀ ਰੂਟੀਨ 'ਚ ਤੁਸੀਂ ਜਦੋਂ ਵੀ ਤੁਹਾਡਾ ਟਾਈਮ ਲੱਗੇ ਤੁਸੀਂ ਉਦੋਂ ਹੀ ਕਰ ਲਿਓ, ਤੇ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੀਆਂ ਜਿਹੜੀਆਂ ਅੱਖਾਂ ਦਾ ਫਰਕ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਊ, ਠੀਕ ਆ। ਚਲੋ ਜੀ, ਹੁਣ ਆਪਾਂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀਆਂ ਐਕਸਰਸਾਈਜ਼ ਆ ਤੇ ਕਿਵੇਂ ਕਰਨੀਆਂ, ਠੀਕ ਆ। ਤੁਸੀਂ ਕੋਈ ਵੀ ਮੋਇਸਚਰਾਈਜ਼ਰ ਲੈ ਲੈਣਾ ਜਿਹੜਾ ਵੀ ਤੁਹਾਡੇ ਕੋਲ ਹੈਗਾ, ਕੋਈ ਵੀ, ਜਾਂ ਕੋਈ ਆਇਲ ਲੈ ਲਓ, ਜਿਵੇਂ ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ, ਜਾਂ ਕੋਈ ਸੀਰਮ, ਜਿਹੜੀ ਵੀ ਚੀਜ਼ ਤੁਹਾਡੇ ਕੋਲ ਹੈਗੀ। ਜੇ ਆਇਲ ਹੈਗਾ ਆਇਲ, ਜੇ ਸੀਰਮ ਹੈਗਾ ਸੀਰਮ, ਜੇ ਕੋਈ ਮੋਇਸਚਰਾਈਜ਼ਰ ਹੈਗਾ ਮੋਇਸਚਰਾਈਜ਼ਰ, ਜਿਹੜਾ ਵੀ ਕੁਛ ਹੋਏਗਾ, ਮਤਲਬ ਥੋੜ੍ਹਾ ਜਿਹਾ ਆਇਲੀ ਹੋਣਾ ਚਾਹੀਦਾ, ਠੀਕ ਆ। ਉਹ ਚੀਜ਼ ਲੈਣੀ ਹੈ। ਤੇ ਆਪਣੇ ਕੋਲੇ ਤਾਂ ਆਹ ਵਾਲਾ ਸੀ ਮੇਰੇ ਸਿਰਹਾਣੇ, ਹੁਣ ਆਹ ਵਾਲਾ ਹੀ ਪਿਆ ਸੀ ਇੱਥੇ ਨੇੜੇ, ਤਾਂ ਆਪਾਂ ਇਹ ਚੱਕ ਲਿਆ, ਠੀਕ ਆ। ਤੁਸੀਂ ਕੀ ਕਰਨਾ,
मेरे हाथ से बनी हुई रैमेन नूडल्स खाओगी?
ਐਵੇਂ ਕਰਕੇ ਆਪਦੀਆਂ ਅੱਖਾਂ 'ਤੇ ਲਗਾ ਲੈਣਾ ਪਹਿਲਾਂ, ਠੀਕ ਹੈ। ਇੱਥੇ ਨਾ ਲਗਾਉਣ ਲੱਗਿਆ ਮੋਇਸਚਰਾਈਜ਼ਰ ਕੰਜੂਸੀ ਨਾ ਕਰਿਆ ਕਰੋ, ਕਿਉਂਕਿ ਇਹ ਏਰੀਆ ਜਿਹੜਾ ਆਪਣਾ ਬਹੁਤ ਜ਼ਿਆਦਾ ਡਰਾਈ ਹੁੰਦਾ, ਤਾਂ ਇਸ ਕਰਕੇ ਇੱਥੇ ਪੂਰਾ ਮੋਇਸਚਰਾਈਜ਼ਰ ਜ਼ਰੂਰ ਰੱਖਿਆ ਕਰੋ, ਠੀਕ ਆ। ਹੁਣ ਤੁਸੀਂ ਕੀ ਕਰਨਾ, ਹੁਣ ਆਪਣੇ ਇਹ ਲਗਾ ਲਿਆ ਨਾ, ਹੁਣ ਇਹਨੂੰ ਆਪਾਂ ਇੱਕ ਵਾਰੀ ਤਿੰਨ ਪਹਿਲਾਂ ਇਹਨੂੰ ਆਪਾਂ ਇਹ ਮਸਾਜ ਹੀ ਕਰ ਲੈਣੀ ਹੈ ਬਿਲਕੁਲ ਸੋਫਟ ਹੱਥਾਂ ਨਾਲ, ਠੀਕ ਆ। ਕਿਉਂਕਿ ਜਿਹੜੀ ਆਪਣੀ ਆਹ ਸਕਿੰਨ ਹੁੰਦੀ ਹੈ ਨਾ, ਇੱਥੋਂ ਬਹੁਤ ਜ਼ਿਆਦਾ ਪਤਲੀ ਹੁੰਦੀ ਹੈ ਇਹ, ਬਹੁਤ ਜ਼ਿਆਦਾ, ਤਾਂ ਇਸ ਕਰਕੇ ਇਹਦੇ 'ਤੇ ਦਬਾਅ ਜ਼ਿਆਦਾ ਨਹੀਂ ਦੇਣਾ ਗਾ, ਠੀਕ ਆ। ਐਵੇਂ ਕਰਕੇ ਆਪਾਂ ਲਗਾ ਲਈ, ਦੋਨਾਂ ਸਾਈਡਾਂ 'ਤੇ ਲਗਾ ਲਈ, ਲਗਾ ਲਈ, ਠੀਕ ਆ। ਫਿਰ ਤੁਸੀਂ ਕੀ ਕਰਨਾ, ਇੱਥੇ ਆਹ ਚੀਜ਼ ਆ ਨਾ ਜਿਹੜੀ ਆਪਣੀ, ਇੱਥੇ ਆਪਾਂ ਐਵੇਂ ਰੱਖਣੀ ਆ ਦੋਨੇ, ਦੋ ਫਿੰਗਰ ਆ ਜਿਹੜੀਆਂ ਆਪਣੀਆਂ, ਦੋ ਉਂਗਲਾਂ ਇੱਥੇ ਰੱਖਣੇ, ਠੀਕ ਆ। ਆਹ ਚੀਜ਼ ਆ, ਇਸ ਚੀਜ਼ 'ਤੇ ਦਬਾਅ ਨਹੀਂ ਦੇਣਾ। ਆਹ ਆਪਣੀ ਚਿਕਸ ਆ ਨਾ, ਇੱਥੋਂ ਇੱਥੋਂ ਇਸ ਚੀਜ਼ ਤੋਂ ਆਉਣਾ, ਆਹ ਦੇਖੋ ਐਵੇਂ, ਇੱਥੇ ਕਰਕੇ ਐਵੇਂ ਛੱਡਣਾ, ਠੀਕ ਆ। ਫਿਰ ਇੱਥੇ ਦਸ ਵਾਰੀ ਕਰਨਾ ਆਪਾਂ ਐਵੇਂ ਐਵੇਂ ਪੂਰਾ ਤੁਸੀਂ ਸਰਕਲ ਐਵੇਂ ਘੁਮਾ ਕੇ ਇੱਥੇ ਛੱਡ ਦੇਣਾ, ਠੀਕ ਆ। ਜੇ ਤੁਸੀਂ ਇਸ ਹੱਥ ਦਾ ਯੂਜ਼ ਕਰਨਾ ਚਾਹੁੰਦੇ ਤਾਂ ਐਵੇਂ ਕਰ ਸਕਦੇ ਹੋ, ਠੀਕ ਆ। ਜਿਵੇਂ ਇੱਥੋਂ ਚੱਕਣਾ, ਐਵੇਂ ਘੁਮਾ ਕੇ। ਇੱਕ ਚੀਜ਼ ਦਾ ਧਿਆਨ ਰੱਖਣਾ ਤੁਸੀਂ, ਜਿਹੜੀ ਆਪਣੀ ਆਹ ਚੀਜ਼ ਇੱਥੋਂ ਜਾਣੀ ਹੈ ਨਾ, ਆਹ ਆਪਣੀ ਚਿਕਸ ਦੇ ਉੱਪਰੋਂ ਜਾਣੀ ਚਾਹੀਦੀ ਹੈ, ਇਸ ਚੀਜ਼ 'ਤੇ ਦਬਾਅ ਨਹੀਂ ਪਾਉਣਾ ਗਾ, ਠੀਕ ਆ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਤੁਸੀਂ। ਦੇਖੋ ਵਨ ਟੂ ਐਵੇਂ ਘੁਮਾ ਕੇ ਬਸ ਇੱਥੇ ਛੱਡ ਦੇਣਾ, ਠੀਕ ਆ। ਇਹ ਤੁਸੀਂ ਦਸ ਵਾਰੀ ਕਰਨਾ,
कर दिया। दो कस्टमर मेरी दुकान पर है जिनमें से एक कस्टमर को सेफ्टी पिन पसंद आया। सेफ्टी पिन सिर्फ दस रुपए का था, खरीद लिया।
ਦੇਖੋ, ਠੀਕ ਆ।
मैं फिर दूसरी वाली कस्टमर को ज्यादा महंगा वाला सेफ्टी पिन पसंद आया। तो पहली वाली कस्टमर को शायद उनसे जलन होने लगी थी क्योंकि वो महंगा सेफ्टी पिन खरीद तो वो अपने साथी को भड़काने लगी कि तुम ये महंगा वाला सेफ्टी पिन मत लो, सस्ता वाला ले लो।
ਲਓ ਜੀ, ਠੀਕ ਆ। ਹੁਣ ਆਪਣੀ ਇਹ ਜਦੋਂ ਦਸ ਵਾਰੀ ਹੋ ਗਈ ਆ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹਨੂੰ ਪਿੰਚ ਕਰਨਾ ਐਵੇਂ eyebrow
पिन लिया और उसको बोलने लगी कि देखो ये कितना नाजुक है। मैंने कहा कि आपने इसे तोड़ा क्यों?
ਐਵੇਂ ਕਰਕੇ। ਤੁਸੀਂ ਇੱਕ ਹੱਥ ਨਾਲ ਵੀ ਕਰ ਸਕਦੇ ਹੋ, ਦੋਨਾਂ ਨਾਲ ਵੀ ਕਰ ਸਕਦੇ ਹੋ, ਠੀਕ ਆ। ਐਵੇਂ ਕਰਕੇ
किसी भी चीज को जबरदस्ती पकड़ के खींचेंगी तो वो टूट ही जाएगा ना। उन्होंने कहा कि मैं पहली बार सेफ्टी पिन नहीं ले रही हूँ, हमेशा लेती हूँ।
ਫਿਰ ਤੁਸੀਂ ਇੱਥੋਂ ਆ ਪਕੜ ਕੇ ਐਵੇਂ ਕਰਕੇ, ਜੇ ਇੱਥੇ ਲਾਈਨਸ ਬਣੀਆਂ ਹੋਈਆਂ ਤੁਹਾਡੇ ਰਿੰਕਲਸ, ਇਹਦੇ ਨਾਲ ਤੁਹਾਡਾ ਕੀ ਹੋਊਗਾ, ਇਹਦੇ ਨਾਲ ਤੁਹਾਡੀਆਂ ਜਿਹੜੀਆਂ ਸਾਰੀਆਂ ਲਾਈਨਸ ਆ, ਫਾਈਨ ਲਾਈਨਸ ਪੂਰੀਆਂ ਇੱਥੋਂ ਹਫ਼ਤੇ ਕੁ ਦੇ ਵਿੱਚ ਤੁਹਾਨੂੰ ਇਹ ਐਕਸਰਸਾਈਜ਼ ਨਾਲ ਆਪਣੇ ਆਪ ਹੀ ਆਪਦੀਆਂ ਅੱਖਾਂ ਦਾ ਜਿਹੜਾ ਕਿ ਫਰਕ ਆ ਤੁਹਾਨੂੰ ਦਿਖ ਜੂਗਾ। ਐਵੇਂ ਕਰਨਾ ਤੁਸੀਂ। ਫਿਰ ਤੁਸੀਂ ਕੀ ਕਰਨਾ, ਇੱਥੇ ਇੱਥੇ ਟੈਪ ਕਰਨਾ ਆਹ ਚੀਜ਼ 'ਤੇ, ਇੱਥੇ ਨਹੀਂ ਕਰਨਾ ਐਸੇ। ਤੁਹਾਨੂੰ ਪਤਾ ਵੀ ਜਦੋਂ ਆਪਾਂ ਟੈਪ ਕਰਾਂਗੇ ਉਦੋਂ ਮਤਲਬ ਗਲੋ ਆਉਂਦਾ, ਠੀਕ ਆ, ਬਲੱਡ, ਠੀਕ ਆ, ਬਲੱਡ ਸਰਕੂਲੇਸ਼ਨ ਇੱਥੋਂ ਤੇਜ਼ ਹੁੰਦਾ ਅਤੇ ਉਹਦੇ ਨਾਲ ਫਿਰ ਆਪਣਾ ਗਲੋ ਵੀ ਆਉਂਦਾ। ਗਲੋ ਨਾਲ ਤੁਹਾਨੂੰ ਪਤਾ ਆਪਣਾ ਰੰਗ ਆ ਜਿਹੜਾ ਨਿਖਰਦਾ, ਇੱਥੋਂ ਜਿਹੜੀਆਂ ਅੱਖਾਂ ਦਾ ਤੁਹਾਡਾ ਇੱਥੋਂ ਕਾਲਾ ਪਾਣਾ ਉਹ ਖਤਮ ਹੋ ਜਾਊਗਾ।
जब इस बंदे ने रेगिस्तान के बीचों बीच
ਇਸ ਚੀਜ਼ ਨੂੰ ਨਹੀਂ ਦਬਾਉਣਾ, ਬਸ ਤੁਸੀਂ ਆਪਦੀ ਚਿਕਸ 'ਤੇ ਕਰਨਾ ਇਸ ਚੀਜ਼ 'ਤੇ, ਠੀਕ ਆ, ਜਿੱਥੋਂ ਆਹ ਲਾਈਨਸ ਬਣੀ ਹੋਈ ਆਹ ਵਾਲੀ ਚੀਜ਼,
एक जिंदा मछली हो सकती लगातार खोजने के बाद जो मिला उसे देखकर सब दंग रह गए। लेकिन उससे पहले
ਠੀਕ ਆ। ਹੁਣ ਤੁਸੀਂ ਕੀ ਕਰਨਾ, ਇੱਥੋਂ ਇਸ ਚੀਜ਼ ਨੂੰ ਐਵੇਂ ਕਰਨਾ,
बेरोजगार।
ਠੀਕ ਆ। ਚਾਰੇ ਐਕਸਰਸਾਈਜ਼ ਤੁਸੀਂ ਨਾ ਬਸ ਡੇਲੀ ਕਰਨੀ ਹੈ ਰੂਟੀਨ 'ਚ, ਡੇਲੀ ਰੂਟੀਨ 'ਚ, ਜਿਹੜੇ ਟਾਈਮ ਮਰਜ਼ੀ, ਜਦੋਂ ਵੀ ਤੁਹਾਡਾ ਟਾਈਮ ਲੱਗੇ, ਠੀਕ ਆ। ਹੁਣ ਆਪਾਂ ਇੱਧਰਲੀ ਅੱਖ 'ਤੇ ਦੁਬਾਰਾ ਦਿਖਾ ਦਿੰਦੇ ਤੁਹਾਨੂੰ ਕਿਵੇਂ ਕਰਨੀ। ਇੱਥੋਂ ਕਰਨਾ, ਆਹ ਦੋ ਫਿੰਗਰ ਲੈਣੀਆਂ, ਠੀਕ ਆ,
ਹਾਂ ਵੇਖੋ। ਪਾਪਾ ਜੀ, ਪਾਪਾ ਜੀ, ਮਾਸਾ ਦੇਖੋ, ਖੜ ਜਾਓ, ਦੇਖੀ ਜਾਇਓ, ਦੇਖੋ ਕਿੰਨਾ ਸੋਹਣਾ।
ਇੱਥੇ ਚੈੱਕ,
ਹੂੰ।
ਇੱਥੋਂ ਤੱਕ, ਠੀਕ ਆ।
ਹੁਣ
ਬਿਲਕੁਲ ਸੌਫਟ ਹੱਥਾਂ ਨਾਲ
ਆ ਵੇਖੋ ਪਾਪਾ, ਆਹ
ਐਵੇਂ
ਹੂੰ।
ਦੇਖੋ,
ਇੱਥੇ ਦੇਖ ਬਲੈਕ ਪੂਰੀ।
ਮੈਂ ਇੱਥੇ ਦੱਬ ਦੇ, ਠੀਕ ਆ।
ਆਹ ਵੇਖੋ,
ਦਸ ਵਾਰੀ ਕਰਨਾ ਤੁਸੀਂ ਇੱਕ,
ਇਹ ਮੁਕਤਸਰ ਚ ਹੈ। ਪਤਾ ਨਹੀਂ।
ਠੀਕ ਆ। ਫਿਰ ਤੁਸੀਂ eyebrow ਨੂੰ ਪਿੰਚ ਕਰਨਾ, ਫਿਰ ਆਪਾਂ ਇੱਥੋਂ ਟੈਪ ਟੈਪ ਕਰਨਾ,
ਪਾਪਾ, ਆਹ ਵਾਲਾ ਤਰੀਕਾ ਇਸਤੇਮਾਲ ਕਰੋ। ਪਹਿਲਾਂ ਕਰੋ,
ਹੈਂ?
ਪਹਿਲਾਂ ਇਹ ਕਰੋ।
ਠੀਕ ਆ। ਉਸ ਤੋਂ ਬਾਅਦ ਤੁਸੀਂ ਆਹ ਵਾਲੀ ਚੀਜ਼ ਕਰ, ਆਪਾਂ ਹੁਣ ਨਾਈਟ ਨੂੰ ਕਰੀ ਜਾਂਦੇ ਹਾਂ, ਤੁਸੀਂ ਤੁਹਾਡੇ ਕੋਲ ਜਦੋਂ ਵੀ ਟਾਈਮ ਹੋਵੇ ਤੁਸੀਂ ਉਦੋਂ ਹੀ ਕਰ ਸਕਦੇ ਇਸ ਚੀਜ਼ ਨੂੰ, ਠੀਕ ਆ।
ਮੰਮੀ ਸੀ ਵਧੀਆ। किराने वाले का बीस रुपए। इस महीने तो पैसे ही नहीं बचे, तो घर कैसे चलेगा? मतलब क्या कर रही है ये? ना पैसा ना बात कहती है ये लड़की, पापा इससे ज़्यादा पिटवाते हैं।
ਲਓ ਜੀ, ਬਸ ਇਹਨਾਂ ਚੀਜ਼ਾਂ ਨਾਲ ਜਦੋਂ ਤੁਸੀਂ ਮਤਲਬ ਡੇਲੀ ਰੂਟੀਨ 'ਚ ਕਰੋਗੇ ਤਾਂ ਬਹੁਤ ਜ਼ਿਆਦਾ ਫਰਕ ਮਿਲੂਗਾ। ਜਿਹੜੀਆਂ ਤੁਹਾਡੀਆਂ ਇੱਥੇ ਰਿੰਕਲਸ ਬਣੇ ਹੋਏ ਆ, ਆਹ ਚੀਜ਼ 'ਤੇ ਇੱਥੇ ਖੱਡੇ ਬਣੇ ਹੋਏ ਆ ਜਾਂ ਡਾਰਕ ਸਰਕਲ ਪਏ ਆ, ਬਹੁਤ ਜ਼ਿਆਦਾ ਤੁਹਾਨੂੰ ਨਾ ਮਤਲਬ ਰਿਜ਼ਲਟ ਆ ਜਿਹੜਾ ਪੋਜ਼ੀਟਿਵ ਮਿਲੂਗਾ ਇਸ ਚੀਜ਼ ਦਾ, ਠੀਕ ਆ। ਅਤੇ ਜ਼ਰੂਰ ਟਰਾਈ ਕਰਿਓ। ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚਲੋ ਜੀ ਠੀਕ ਆ, ਮਿਲਦੇ ਹਾਂ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ। ਅਤੇ ਸਾਰੇ ਭੈਣ ਭਰਾ ਜਿਹੜੇ ਨਵੇਂ ਜੁੜੇ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ। ਚਲੋ ਜੀ ਠੀਕ ਆ, ਓਕੇ ਬਾਏ, ਮਿਲਦੇ ਹਾਂ ਕੱਲ੍ਹ ਨੂੰ, ਗੁੱਡ ਨਾਈਟ।